ਇੱਕ ਬੜਾ ਵੱਡਾ ਜਿਹੜਾ ਆ ਕਿਸਾਨਾਂ ਨਾਲ ਧੋਖਾ ਹੀ ਕਹਿ ਸਕਦੇ ਹਾਂ ਆਪਾਂ ਲੁਧਿਆਣੇ ਦੇ ਵਿੱਚ।
ਨੂੰ ਸ਼ਾਇਦ 24,000 ਜ਼ਿਆਦਾ ਵੱਡਾ ਲੱਗਦਾ, ਇਸ ਕਰਕੇ ਅਸੀਂ 311 ਕਿੱਲੇ ਨੂੰ ਅਸੀਂ 311 ਏਕੜ ਜ਼ਮੀਨ ਆ ਤੇ ਇਹ ਇਕੱਲੇ ਲੁਧਿਆਣੇ ਦੀ ਨਹੀਂ ਹੈਗੀ। ਧੋਖਾ ਹੀ ਆ ਇੱਕ ਤਰੀਕੇ ਦਾ ਕਿਸਾਨਾਂ ਨਾਲ। ਅਸੀਂ ਕਹਾਂਗੇ ਧੋਖਾ ਤੇ ਦਾ ਇਹ ਡਾਕਾ ਆ। ਦੀ ਹੀ ਲੋੜ ਨਹੀਂ ਹੈਗੀ ਪੰਜਾਬ। ਅੱਜ ਪੰਜਾਬ ਖੇਤੀ ਪ੍ਰਧਾਨ ਸੂਬਾ ਆ। ਤੁਸੀਂ ਕੰਕਰੀਟ ਦਾ ਜੰਗਲ ਬਣਾ ਰਹੇ ਜੀ, ਕੰਕਰੀਟ ਦਾ ਜੰਗਲ। ਸਭ ਤੋਂ ਵੱਧ ਪੋਲਿਊਟਡ ਸ਼ਹਿਰ ਹੈ ਜਿਹੜਾ ਪ੍ਰਦੂਸ਼ਿਤ, ਉਹ ਲੁਧਿਆਣਾ ਹੈ ਪੰਜਾਬ ਦਾ। ਤੁਸੀਂ ਜੋ ਉੱਥੇ ਖੇਤ ਆ, ਜੋ ਫਸਲਾਂ ਆ, ਜੋ ਉੱਥੇ ਰੁੱਖ ਆ, ਉਹ ਸਾਰਾ ਕੁਝ ਤੁਸੀਂ ਤਬਾਹ ਕਰ ਰਹੇ ਜੇ। ਕੇਜਰੀਵਾਲ ਸਾਹਿਬ ਉਹਨਾਂ ਦੇ ਇਸ਼ਾਰੇ ਦੇ ਉੱਤੇ ਚੱਲ ਰਹੀ ਹੈ ਚੀਜ਼। ਕੇਜਰੀਵਾਲ ਸਾਹਿਬ, ਅਸੀਂ ਕਹਿੰਦੇ 2029 ਦੀ ਇਲੈਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਆ, ਐਮਪੀ ਦੀ ਇਲੈਕਸ਼ਨ ਦੀ।
ਐਮਪੀ ਦੀ ਇਲੈਕਸ਼ਨ।
ਕਾਰਪੋਰੇਟ, ਤਗੜਾ ਕਾਰਪੋਰੇਟ ਵੇਖੇ ਕਿ ਇਹ ਕਿੱਡਾ ਵਫਾਦਾਰ ਸੇਵਕ ਆ ਕਾਰਪੋਰੇਟ ਦਾ ਕਿੰਨਾ। ਅਜੇ ਮੈਂ ਮੁੱਖ ਮੰਤਰੀ ਵੀ ਨਹੀਂ ਇੱਥੇ, ਜੇ ਮੈਂ ਤਾਂ ਵੀ ਇੰਨਾ ਕੰਮ ਕਰ ਸਕਦਾ ਤੇ ਫਿਰ ਜਦੋਂ ਮੈਂ ਪ੍ਰਧਾਨ ਮੰਤਰੀ ਬਣ ਗਿਆ, ਫਿਰ ਮੈਂ ਤੁਹਾਡੇ ਵਾਸਤੇ ਫਿਰ ਕੀ ਕੁਛ ਕਰੂੰਗਾ ਇੱਕ ਤਰੀਕੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਦੀਪ ਢਿੱਲੋਂ ਗੱਲ ਕਰ ਰਿਹਾ। ਸਰਕਾਰ ਵੱਲੋਂ ਇੱਕ ਬੜਾ ਵੱਡਾ ਪ੍ਰੋਜੈਕਟ ਲੈ ਕੇ ਆ ਰਿਹਾ। ਡਾਕਟਰ ਸਾਹਿਬ ਨੂੰ ਪੁੱਛਦੇ ਵੀ ਉਹ ਅਕਸਰ ਜਿਹੜੀ ਜ਼ਮੀਨ ਰਿਕਵਾਇਰ ਕੀਤੀ ਜਾ ਰਹੀ ਆ, ਉਹਦਾ ਮਕਸਦ ਕੀ ਆ? ਡਾਕਟਰ ਸਾਹਿਬ, ਸਰਕਾਰ ਵੱਲੋਂ ਇੱਕ ਬੜਾ ਵੱਡਾ ਜਿਹੜਾ ਆ ਕਿਸਾਨਾਂ ਨਾਲ ਧੋਖਾ ਹੀ ਕਹਿ ਸਕਦੇ ਹਾਂ ਆਪਾਂ ਲੁਧਿਆਣੇ ਦੇ ਵਿੱਚ ਹੋਣ ਜਾ ਰਿਹਾ, ਜਿਹੜਾ 24,000 ਕਿੱਲਾ ਜਿਹੜਾ ਰਿਕਵਾਇਰ ਕੀਤਾ ਜਾ ਰਿਹਾ, ਕੀ ਸਰਕਾਰ ਉਹਦਾ ਕੀ ਕਰੂਗੀ?
ਹਾਂ ਵੇਖੋ ਜੀ, ਇੱਕ ਤੇ 24,311 ਕਿੱਲੇ ਦਾ ਇਹ ਰਕਬਾ ਆ। ਅੱਜ ਸਾਨੂੰ ਸ਼ਾਇਦ 24,000 ਜ਼ਿਆਦਾ ਵੱਡਾ ਲੱਗਦਾ, ਇਸ ਕਰਕੇ ਅਸੀਂ 311 ਕਿੱਲੇ ਨੂੰ ਅਸੀਂ ਮਾਈਨਰ ਜਿਹਾ ਗਿਣ ਰਹੇ ਹਾਂ, ਪਰ 311 ਏਕੜ ਵੀ ਜ਼ਮੀਨ ਬਹੁਤ ਹੁੰਦੀ ਆ। ਇਸ ਕਰਕੇ 24,311 ਏਕੜ ਜ਼ਮੀਨ ਆ ਤੇ ਇਹ ਇਕੱਲੇ ਲੁਧਿਆਣੇ ਦੀ ਨਹੀਂ ਹੈਗੀ। ਇਹ ਲੁਧਿਆਣੇ ਦੇ ਨਾਲ ਮੋਗਾ, ਫਿਰੋਜ਼ਪੁਰ ਤੇ ਕੁਛ ਏਰੀਆ।
60 ਪਿੰਡ ਦੱਸੇ ਜਾ ਰਹੇ ਆ।
ਹਾਂਜੀ, 60 57 ਪਿੰਡ ਹੈ ਇਹ ਲੁਧਿਆਣਾ, ਮੋਗਾ, ਫਿਰੋਜ਼ਪੁਰ ਤੇ ਕੁਛ ਏਰੀਆ ਨਵਾਂ ਸ਼ਹਿਰ ਦਾ ਇਹਦੇ ਵਿੱਚ ਆ ਗਿਆ। ਇਹ ਜਿਵੇਂ ਤੁਸੀਂ ਕਿਹਾ ਵੀ ਸਰਕਾਰ ਧੋਖਾ ਹੀ ਆ ਇੱਕ ਤਰੀਕੇ ਦਾ ਕਿਸਾਨਾਂ ਨਾਲ, ਅਸੀਂ ਕਹਾਂਗੇ ਧੋਖਾ ਤੇ ਦਾ ਇਹ ਡਾਕਾ ਆ, ਦਿਨ ਦਿਹਾੜੇ ਡਾਕਾ ਮਾਰ ਰਹੀ ਹੈ ਸਰਕਾਰ। ਕਿਉਂਕਿ ਜੋ ਇੱਕ ਡਿਵੈਲਪਮੈਂਟ ਅਥਾਰਟੀ ਜਿਹਨੂੰ ਬਣਾਇਆ ਆ, ਗਲਾਡਾ ਜਿਹਨੂੰ ਕਹਿੰਦੇ ਆ, Greater Ludhiana Area Development Authority, ਇਹ ਉਹਦੇ ਕਹਿਣ ਦੇ ਉੱਤੇ ਜਿਹੜੀ ਆ ਸਰਕਾਰ ਨੇ ਇਹਨੂੰ ਅਕਵਾਇਰ ਕਰਨ ਜਾ ਰਹੀ ਆ। ਔਰ ਅਕਵਾਇਰ ਵੀ ਕਿਸ ਤਰੀਕੇ ਨਾਲ ਕਰਨ ਜਾ ਰਹੀ ਆ? ਇੱਕ ਤੇ ਜਿਵੇਂ ਭਾਰਤਮਾਲਾ ਪ੍ਰੋਜੈਕਟ ਵਾਸਤੇ ਆਪਣਾ ਜ਼ਮੀਨਾਂ ਕੀਤੀਆਂ ਜਾ ਰਹੀਆਂ ਅਕਵਾਇਰ, ਉਹਦੇ ਵਿੱਚ ਜੋ 2000 ਇਹਨਾਂ 15 ਦੇ ਵਿੱਚ ਮਾਡਲ ਐਕਟ ਲਿਆਂਦਾ, ਉਹਦੇ ਅਕੋਰਡਿੰਗ ਕਰ ਰਹੇ ਆ, ਰੇਟ ਘੱਟ ਦੇ ਰਹੇ ਆ।
ਪਰ ਪਹਿਲਾਂ ਐਡਵਾਂਸ ਵਿੱਚ ਪੈਸੇ ਦੇ ਰਹੇ ਆ ਜੀ, ਜ਼ਮੀਨ ਮਾਲਕ ਕੋਲੋਂ ਖਰੀਦ ਰਹੇ ਆ। ਇਹਦੇ ਵਿੱਚ ਲੈਂਡ ਪੂਲ ਨੀਤੀ ਆ ਜਿਹੜੀ ਪੰਜਾਬ ਸਰਕਾਰ ਨੇ ਲਿਆਂਦੀ ਆ, ਜਿਹਨੂੰ ਆਪਣਾ ਹਰਪਾਲ ਚੀਮਾ ਜੀ ਕੱਲ੍ਹ ਉਹਨਾਂ ਨੇ ਬੜੇ ਗੁਣਗਾਨ ਕੀਤੇ ਆ ਇਹਦੇ ਪਾਲਿਸੀ ਦੇ, ਉਹਨਾਂ ਦੇ ਵੀ ਗੱਲ ਕਰਾਂਗੇ। ਉਹਦੇ ਵਿੱਚ ਇਹਨਾਂ ਨੇ ਜ਼ਮੀਨ ਯਾਨੀ ਕਿ ਕਿਸਾਨਾਂ ਕੋਲੋਂ ਲੈ ਲਈ ਜਾਊਗੀ, ਅਕਵਾਇਰ ਕਰ ਲਈ ਜਾਊਗੀ। ਅਕਵਾਇਰ ਕਰਕੇ ਇਹ ਕਹਿੰਦੇ ਜੀ ਉਸ ਤੋਂ ਬਾਅਦ ਵਿੱਚ ਜਦੋਂ ਇਹਦੀ ਡਿਵੈਲਪਮੈਂਟ ਕਰਾਂਗੇ ਅਸੀਂ, ਉਹਦੇ ਵਿੱਚ ਕਿਸਾਨਾਂ ਨੂੰ 1000 ਜਿਹੜਾ ਹੈਗਾ ਆ ਗਜ, ਉਹਦਾ 1 ਏਕੜ ਪਿੱਛੇ ਜਿਹੜਾ ਹੈਗਾ ਆ ਉਹ ਦਿੱਤਾ ਜਾਊਗਾ ਉਹਨੂੰ, ਮਤਲਬ ਇਹ ਕਿਸਾਨ ਨੂੰ ਹਾਂ, ਦਿੱਤਾ ਜਾਊਗਾ।
ਧੋਖਾ ਸਰਕਾਰ।
ਹੁਣ ਉਹਦੇ ਵਿੱਚ ਜੋ ਇਹਨਾਂ ਨੇ ਰੇਟ ਤੈਅ ਕੀਤਾ, ਰੇਟ ਤੈਅ ਕੀਤਾ ਇਹਨਾਂ ਨੇ ਕੋਈ ਲਗਭਗ 26,000 ਰੁਪਇਆ ਪ੍ਰਤੀ ਗਜ ਦਾ। ਹੁਣ ਜਦੋਂ ਅਸੀਂ ਇਸ ਚੀਜ਼ ਨਾਲ ਵੇਖਦੇ ਹਾਂ, ਕਿਸਾਨ ਦੀ ਅੱਜ ਦਾ ਉਹਨੂੰ ਕਿੰਨਾ ਰੇਟ ਬਣ ਜਾਂਦਾ? 2 ਕਰੋੜ 60 ਲੱਖ।
ਨਹੀਂ, ਕਿਸਾਨ ਨੂੰ ਕਿੱਲੇ ਦਾ ਮੁੱਲ ਨਹੀਂ ਦਿੱਤਾ ਜਾਊਗਾ, ਜੋ ਵੀ ਉਹ ਜਿੱਦਾਂ ਆਪਣੇ ਹੁਣ ਰਿਕਵਾਇਰ ਕੀਤੀਆਂ ਨੇ ਜ਼ਮੀਨਾਂ, ਉਹਨਾਂ ਦਾ ਜਿਹੜਾ ਕੋਈ ਕਰੋੜ ਦਾ ਕਿੱਲਾ, ਕੋਈ 2 ਕਰੋੜ ਦਾ ਕਿੱਲਾ।
ਨਹੀਂ, ਬਿਲਕੁਲ ਨਹੀਂ। ਉਹੀ ਮੈਂ ਦੱਸ ਰਿਹਾ ਨਾ, ਇਹਦੇ ਵਿੱਚ 2 ਕਰੋੜ 60 ਲੱਖ ਰੁਪਏ ਦੀ ਲਗਭਗ ਕੀਮਤ ਦਾ ਉਹਨੂੰ ਉੱਥੇ ਪਲਾਟ ਦਿੱਤਾ ਜਾਊਗਾ ਜਦੋਂ ਏਰੀਆ ਡਿਵੈਲਪ ਹੋ ਜਾਂਦਾ।
ਪਲਾਟ ਦੇਣਗੇ ਹੁਣ?
ਹਾਂ, ਪਲਾਟ ਦੇਣਗੇ। ਉਹ ਪੈਲੀ ਦੇ ਬਦਲੇ ਦਿੱਤਾ ਕੁਛ ਨਹੀਂ ਗਾ ਜਾਊਗਾ ਵੈਸੇ ਹਾਲ ਦੀ ਘੜੀ ਦੇ ਵਿੱਚ। ਹੁਣ ਇੱਥੇ ਸਾਡਾ ਮਸਲਾ ਤੇ ਇਹ ਆ ਕਿ ਜੇ 26,000 ਰੁਪਏ ਨੂੰ ਗਜ ਆ ਤੇ 1 ਏਕੜ ਦਾ ਲਗਭਗ ਕੋਈ 12 ਕਰੋੜ 60 ਲੱਖ ਰੁਪਏ ਦੀ ਕੀਮਤ ਵੈਸੇ ਬਣੂਗੀ 1 ਏਕੜ ਦੀ।
ਮੇਰੇ ਖਿਆਲ ਨਾਲ ਉਹ 15-20 ਕਰੋੜ ਦੀ ਤੇ ਵੈਸੇ ਲੁਧਿਆਣੇ ਦੇ ਅਲੱਗ-ਅਲੱਗ ਜ਼ਮੀਨ ਦੀ।
ਹਾਂਜੀ, ਅੱਜ 50,000 ਤੋਂ, 50 ਲੱਖ ਤੋਂ ਲੈ ਕੇ ਜਿਹੜੀ ਹੈਗੀ ਆ ਕੀਮਤ, ਉਹ 15 ਲੱਖ ਤੱਕ ਜਿਹੜੀ ਲੁਧਿਆਣੇ ਦੇ ਅਰਬਨ ਏਰੀਆ ਦੇ ਨਾਲ ਜਿਹੜੇ ਲੱਗਦੇ ਆ, ਆਪਣਾ ਪਿੰਡ ਲੱਗਦੇ ਆ ਜਾਂ ਏਰੀਆ ਲੱਗਦੇ, ਉਹਨਾਂ ਦੇ ਵਿੱਚ ਉਹ 15 ਕਰੋੜ। ਹੁਣ ਇਹਦੇ ਵਿੱਚੋਂ ਇਹ ਚੀਜ਼ ਬਣਦੀ ਆ ਕਿ ਵੇਖੋ, ਅੱਜ ਤੁਸੀਂ ਉਹਨੂੰ 2.5 ਕਰੋੜ ਰੁਪਏ ਦੇ ਹਿਸਾਬ ਨਾਲ ਫਿਕਸ ਕਰ ਲਿਆ, ਤੁਸੀਂ ਉਹਨੂੰ 5 ਸਾਲ ਲੱਗਣਾ, ਉਹ 10 ਸਾਲ ਲੱਗਣ, ਉਹ 15 ਲੱਗ ਜਾਣ, ਜਾਂ ਉਹ ਫਿਰ ਦੁੱਗਰੀ ਪ੍ਰੋਜੈਕਟ ਵਾਂਗ ਉਹਨੂੰ 30 ਸਾਲ ਵੀ ਲੱਗ ਸਕਦੇ ਆ। ਦੁੱਗਰੀ ਪ੍ਰੋਜੈਕਟ ਇਹਨਾਂ ਨੇ ਰੀਅਲ ਅਸਟੇਟ ਦਾ ਕੱਟਿਆ ਸੀ ਲਗਭਗ 1990 ਚ, ਉਹ ਆਣ ਕੇ 2020 ਦੇ ਲਗਭਗ ਆਣ ਕੇ ਡਿਵੈਲਪ ਹੋਇਆ, ਯਾਨੀ ਕਿ 30 ਸਾਲ ਉੱਥੇ ਕਿਸੇ ਨੂੰ ਕੱਖ ਨਹੀਂ ਮਿਲਿਆ। ਹੁਣ ਇੱਥੇ ਵੀ ਵੇਖ ਲਓ ਕਿ ਜੇ ਐਵੇਂ ਹੋ ਗਿਆ ਕਦੇ, ਜਿਹੜੇ ਅੱਜ ਕਿਸਾਨ ਦੀ 2.5 ਏਕੜ ਜ਼ਮੀਨ ਆ, 2.5 ਏਕੜ ਉਹਦੀ ਇਹਨਾਂ ਨੇ ਐਕਵਾਇਰ ਕਰ ਲਈ, ਉਹ ਜੇ ਉਹਨੂੰ ਪ੍ਰੋਜੈਕਟ ਨੂੰ 10 ਸਾਲ ਲੱਗਦੇ ਆ, 10 ਸਾਲ ਵਾਸਤੇ ਕੀ ਕਰੂਗਾ? ਪਹਿਲੀ ਚੀਜ਼ ਤੇ ਇਹ, ਇਹਨਾਂ ਪ੍ਰੋਜੈਕਟਾਂ ਦੀ ਹੀ ਲੋੜ ਨਹੀਂ ਹੈਗੀ ਪੰਜਾਬ। ਅੱਜ ਪੰਜਾਬ ਖੇਤੀ ਪ੍ਰਧਾਨ ਸੂਬਾ ਆ।
ਖੇਤੀ ਪ੍ਰਧਾਨ, ਉਹਨੂੰ ਸਾਰਾ ਖਤਮ ਕਰਕੇ ਤੇ ਉਹਨੂੰ
ਉਹਨੂੰ ਤੁਸੀਂ ਕੰਕਰੀਟ ਦਾ ਜੰਗਲ ਬਣਾ ਰਹੇ ਜੀ, ਕੰਕਰੀਟ ਦਾ ਜੰਗਲ ਬਣਾ ਰਹੇ। ਅੱਜ ਮੈਂ ਪੜ੍ਹ ਰਿਹਾ ਸੀਗਾ ਕਿ ਸਭ ਤੋਂ ਵੱਧ ਪੋਲਿਊਟਡ ਸ਼ਹਿਰ ਹੈ ਜਿਹੜਾ ਪ੍ਰਦੂਸ਼ਿਤ, ਉਹ ਲੁਧਿਆਣਾ ਹੈ ਪੰਜਾਬ ਦਾ। ਹੁਣ ਤੁਸੀਂ ਉਹਦੀ ਐਨਵਾਇਰਮੈਂਟਲ ਡਿਵੈਲਪਮੈਂਟ ਦੀ ਥਾਂ ਦੇ ਉੱਤੇ ਤੁਸੀਂ ਜੋ ਉੱਥੇ ਖੇਤ ਆ, ਜੋ ਫਸਲਾਂ ਆ, ਜੋ ਉੱਥੇ ਰੁੱਖ ਆ, ਉਹ ਸਾਰਾ ਕੁਝ ਤੁਸੀਂ ਤਬਾਹ ਕਰ ਰਹੇ ਜੇ, ਤੇ ਪੋਲਿਊਸ਼ਨ ਉੱਥੇ ਹੋਰ ਵਧੂਗਾ ਕਿ ਘਟੂਗਾ?
ਨਹੀਂ, ਕੱਲਾ ਲੁਧਿਆਣਾ ਥੋੜ੍ਹੀ ਆ, ਮੇਰੇ ਖਿਆਲ ਨਾਲ ਚਾਰ ਜਿਹੜੇ ਹੋਰ ਵੀ ਆ, ਅੰਮ੍ਰਿਤਸਰ ਵੀ ਆ ਰਿਹਾ।
ਹਾਂਜੀ, ਅੰਮ੍ਰਿਤਸਰ ਦੂਜੇ ਦੇ ਉੱਤੇ ਅੰਮ੍ਰਿਤਸਰ ਆ, ਤੀਜੇ ਤੇ ਮੰਡੀ ਗੋਬਿੰਦਗੜ੍ਹ ਆ ਪੰਜਾਬ ਦੇ ਵਿੱਚ, ਚੌਥੇ ਦੇ ਉੱਤੇ ਇੱਕ, ਮੈਨੂੰ ਨਾਮ ਵਿਸਰ ਗਿਆ, ਛੋਟਾ ਜਿਹਾ ਸ਼ਹਿਰ ਹੈ ਕੋਈ।
ਇਹ ਪੋਲਿਊਸ਼ਨ ਤੇ ਸਾਰੇ ਸ਼ਹਿਰਾਂ ਦੀ ਮੁਸ਼ਕਲ ਆ, ਪਰ ਜਿਹੜੇ ਸ਼ਹਿਰ ਦੇ ਵਿੱਚ ਤੁਸੀਂ ਕਹਿੰਦੇ ਅਸੀਂ ਡਿਵੈਲਪਮੈਂਟ ਕਰਨ ਲੱਗੇ ਆ, ਡਿਵੈਲਪਮੈਂਟ ਦੇ ਨਾਂ ਦੇ ਉੱਤੇ ਤੁਸੀਂ ਕਰਨ ਕੀ ਜਾ ਰਹੇ ਜੀ? ਡਿਵੈਲਪਮੈਂਟ ਹੈ ਕਿਹਨੂੰ, ਕਹਿ ਕਿਹਨੂੰ ਰਹੇ ਜੇ? ਇਸ ਕਰਕੇ ਇਹ ਜਿਹੜੀ ਚੀਜ਼ ਪੰਜਾਬ ਸਰਕਾਰ ਕਰ ਰਹੀ ਆ, ਕਿਤੇ ਨਾ ਕਿਤੇ ਇਹ ਕੇਜਰੀਵਾਲ ਸਾਹਿਬ ਉਹਨਾਂ ਦੇ ਇਸ਼ਾਰੇ ਦੇ ਉੱਤੇ ਚੱਲ ਰਹੀ ਹੈ ਚੀਜ਼। ਕੇਜਰੀਵਾਲ ਸਾਹਿਬ ਦੂਜੀਆਂ ਸਟੇਟਾਂ ਨੂੰ ਕਿਤੇ ਸੁਨੇਹੇ ਦੇਣ ਡਏ ਆ, ਕਾਰਪੋਰੇਟ ਜਗਤ ਨੂੰ ਸੁਨੇਹੇ ਦੇ ਰਹੇ ਆ ਕਿ ਵੇਖੋ, ਜੇ ਤੁਸੀਂ 2029 ਦੇ ਇਲੈਕਸ਼ਨ 'ਚ, ਲੋਕੀ 27 ਦੀ ਇਲੈਕਸ਼ਨ ਦੇ ਉੱਤੇ ਰੱਖ ਕੇ ਬੈਠੇ ਆ ਅੱਖ, ਅਸੀਂ ਕਹਿੰਦੇ 2029 ਦੀ ਇਲੈਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਆ, ਐਮਪੀ ਦੀ ਇਲੈਕਸ਼ਨ ਦੀ, ਕਿ ਕਾਰਪੋਰੇਟ, ਤਗੜਾ ਕਾਰਪੋਰੇਟ ਵੇਖੇ ਕਿ ਇਹ ਕਿੱਡਾ ਵਫਾਦਾਰ ਸੇਵਕ ਆ ਕਾਰਪੋਰੇਟ ਦਾ, ਕਿੰਨਾ ਕੁਛ ਉਸ ਇਹ ਮੈਸੇਜ ਦੇ ਰਿਹਾ ਵੀ ਜੇ ਮੈਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਆ, ਅਜੇ ਮੈਂ ਮੁੱਖ ਮੰਤਰੀ ਵੀ ਨਹੀਂ ਇੱਥੇ, ਜੇ ਮੈਂ ਤਾਂ ਵੀ ਇੰਨਾ ਕੰਮ ਕਰ ਸਕਦਾ, ਤੇ ਫਿਰ ਜਦੋਂ ਮੈਂ ਮੁੱਖ ਮੰਤਰੀ ਬਣ ਗਿਆ, ਪ੍ਰਧਾਨ ਮੰਤਰੀ ਬਣ ਗਿਆ, ਫਿਰ ਮੈਂ ਤੁਹਾਡੇ ਵਾਸਤੇ ਫਿਰ ਕੀ ਕੁਛ ਕਰੂੰਗਾ।
ਐਮਪੀ ਦੀ।
ਇੱਕ ਤਰੀਕੇ ਨਾਲ ਅਸਿੱਧੇ ਰੂਪ ਦੇ ਵਿੱਚ ਸੁਨੇਹਾ ਦਿੱਤਾ ਜਾ ਰਿਹਾ। ਅਸਲ 'ਚ ਉਹ ਮਸਲਾ ਇਹ ਹੁੰਦਾ ਆ ਕਿ ਡਿਵੈਲਪਮੈਂਟ ਹੁੰਦੀ ਆ ਕਿ ਲੋਕਾਂ ਦਾ ਜ਼ਿੰਦਗੀ ਹੈ ਜਿਹੜੀ ਲੋਕਾਂ ਦੀ, ਉਹ ਕਿਹੜੇ ਤਰੀਕੇ ਦੀ ਆ, ਉਹ ਸਰੀਰਕ ਤੌਰ ਤੇ ਕਿਵੇਂ ਆ। ਜੇ ਹੁਣ ਇੱਕ ਬੰਦਾ, ਉਹਦੇ ਘਰ 'ਚ ਏਸੀ ਲੱਗਾ, ਉਹਦੇ ਫਰਿੱਜ ਦੇ ਵਿੱਚ ਫਰੂਟ ਪਿਆ, ਹਰ ਤਰ੍ਹਾਂ ਦਾ ਉਹਦੇ ਕੋਲ ਸੁਵਿਧਾ ਹੈਗੀ ਆ, ਪਰ ਉਹ ਮਰੀਜ਼ ਕੈਂਸਰ ਦਾ, ਉਹ ਸੁਵਿਧਾਵਾਂ ਸਾਰੀਆਂ ਉਹਦੀਆਂ ਬੇਕਾਰ ਆ, ਉਹ ਵਰਤ ਹੀ ਨਹੀਂ ਸਕਦਾ ਆਪਣੀਆਂ ਸੁਵਿਧਾਵਾਂ। ਜਾਂ ਇੱਕ ਬੰਦਾ, ਉਹਦੇ ਕੋਲ ਏਸੀ ਤਾਂ ਨਹੀਂ ਲੱਗਾ, ਉਹਦੇ ਕੋਲ ਫਰਿੱਜ ਵਿੱਚ ਫਲ ਫਰੂਟ ਤਾਂ ਨਹੀਂ ਹੈਗਾ, ਉਹਦੇ ਕੋਲ ਰਹਿਣ ਲਾਈਫ ਸਟਾਈਲ ਵੱਡੀ ਗੱਡੀ ਨਹੀਂ ਹੈਗੀ, ਪਰ ਉਹਦਾ ਸਰੀਰ ਤੰਦਰੁਸਤ ਆ। ਹੁਣ ਤੁਸੀਂ ਜੇ ਤੁਹਾਨੂੰ ਦੋ ਚੀਜ਼ਾਂ ਦੇ ਦਿੱਤੀਆਂ ਜਾਣ ਬਰਾਬਰ ਤੇ, ਕਿਹੜੀ ਚੀਜ਼ ਚੁਣੋਗੇ? ਕਿ ਇੱਕ ਤੁਹਾਡੀ ਮੌਤ ਹੋ ਜੇ 40 ਸਾਲ ਦੀ ਉਮਰ ਦੇ ਵਿੱਚ ਤੇ ਏਸੀ ਦੇ ਵਿੱਚ, ਵੱਡੀਆਂ ਗੱਡੀਆਂ 'ਚ ਸਾਰਾ ਕੁਝ ਤੁਹਾਡੇ ਕੋਲ ਹੋਵੇ, ਜਾਂ ਫਿਰ ਤੁਹਾਡੀ ਲਾਈਫ ਜਿਹੜੀ ਆ ਉਹ ਥੋੜੀ ਨਾਰਮਲ ਹੋਵੇ ਤੇ ਜੀਓ ਤੁਸੀਂ 70, 80, 90 ਸਾਲ ਦੀ ਏਜ ਤੱਕ। ਕਿਹਨੂੰ ਆਪਾਂ ਡਿਵੈਲਪਮੈਂਟ ਕਵਾਂਗੇ? ਅਸਲ ਦੇ ਵਿੱਚ ਡਿਵੈਲਪਮੈਂਟ ਦੀ ਪਰਿਭਾਸ਼ਾ ਕੀ ਆ, ਇਹੋ ਹੀ ਸਪਸ਼ਟ ਨਹੀਂ ਗਾ ਕੀਤਾ, ਲੋਕਾਂ ਨੂੰ ਸਮਝ ਨਹੀਂ ਹੈਗੀ। ਤਾਂ ਕਰਕੇ ਲੋਕੀ ਇਹਨਾਂ ਸਹੂਲਤਾਂ ਨੂੰ ਸਿਰਫ ਡਿਵੈਲਪਮੈਂਟ ਸਮਝੀ ਜਾਂਦੇ, ਜਦ ਕਿ ਇਹ ਸਹੂਲਤਾਂ ਸਿਰਫ ਡਿਵੈਲਪਮੈਂਟ ਨਹੀਂ ਆ, ਇਹ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੋ ਸਕਦੀਆਂ, ਪਰ ਜ਼ਿੰਦਗੀ ਇਹ ਹੁਣ ਇਹ ਚੀਜ਼ ਨਹੀਂ।
ਕਿਸਾਨ ਤੇ ਪਹਿਲਾਂ ਕਹਿ ਰਹੇ ਸੀ ਵੀ ਬੀਜੇਪੀ ਕਾਰਪੋਰੇਟ ਘਰਾਣੇ, ਤੇ ਹੁਣ ਕਿਸਾਨਾਂ ਨੂੰ ਪਤਾ ਲੱਗਾ ਵੀ ਪੰਜਾਬ ਦੇ ਵੀ ਉਹ ਕੁਝ ਹੋ ਰਿਹਾ।
ਨਹੀਂ, ਅਸਲ ਦੇ ਵਿੱਚ ਕੀ ਹੈ ਜੀ, ਅਸੀਂ ਕਈ ਵਾਰੀਆਂ ਗੱਲ ਕੀਤੀ ਕਿ ਸਵਾਲ ਕਿਸੇ ਦੀ ਪੱਗ ਦੇ ਰੰਗ ਦਾ ਨਹੀਂ, ਕਿਸੇ ਦੀ ਪਾਰਟੀ ਦੇ ਨਾਂ ਦਾ ਨਹੀਂ, ਜਾਂ ਕਿਸੇ ਦੇ ਚਿਹਰੇ ਦਾ ਨਹੀਂ ਕਿ ਉਹ ਟੋਪੀ ਵਾਲਾ ਕਿ ਉਹ ਸਰਦਾਰ ਆ, ਉਹ ਕਿੱਦਾਂ ਵਾ, ਕੀ ਕਿੱਦਾਂ ਦੀ ਉਹ ਦਿਖਦਾ ਕਿੱਦਾਂ ਦਾ। ਪੋਲੀਟੀਕਲ ਪਾਰਟੀਆਂ 'ਚ ਮਸਲਾ ਹੁੰਦਾ ਕਿ ਤੁਹਾਡੀ ਨੀਤੀ ਕੀ ਆ। ਨੀਤੀ ਪਾਲਿਸੀ ਜੇ ਸੁਖਬੀਰ ਬਾਦਲ ਉਹ ਲਾਗੂ ਕਰ ਰਿਹਾ, ਦੂਜੇ ਬੰਨੇ ਕੇਜਰੀਵਾਲ ਉਹੀ ਨੀਤੀ ਲਾਗੂ ਕਰ ਰਿਹਾ, ਪੰਜਾਬ ਵਾਸਤੇ ਤੇ ਨੀਤੀ ਦਾ ਸਵਾਲ ਹੈ ਨਾ। ਪੰਜਾਬ ਨੇ ਉਹਦੀ ਦਿੱਖ ਦੇ ਵਿੱਚੋਂ ਕੀ ਲੈਣਾ, ਪੰਜਾਬ ਨੇ ਪਾਰਟੀਆਂ ਦੇ ਨਾਮ ਚੋਂ ਕੀ ਲੈਣਾ? ਜੋ ਨੀਤੀ ਪਾਲਿਸੀ ਆ ਉਹ ਸੇਮ ਆ ਇਹਨਾਂ ਸਾਰੀਆਂ ਪਾਰਟੀਆਂ ਦੀ। ਕੋਈ ਬੰਦਾ ਅੱਜ ਭਗਵੰਤ ਮਾਨ ਸਾਹਿਬ ਨਾਅਰਾ ਲਾਉਂਦੇ ਆ ਇਨਕਲਾਬ ਜਿੰਦਾਬਾਦ, ਪਰ ਉਹ ਅਗਲੇ ਬੰਨੇ ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿੰਦੇ। ਕਿਉਂ ਨਹੀਂ ਕਹਿੰਦੇ? ਕਿਉਂਕਿ ਸਾਮਰਾਜ ਦੇ ਸਿਰ ਤੇ ਤੇ ਉਹਨਾਂ ਦੀ ਸਰਕਾਰ ਆ, ਸਾਮਰਾਜ ਨੂੰ ਮੁਰਦਾਬਾਦ ਕਿੱਦਾਂ ਕਹਿਣਗੇ? ਇਸ ਕਰਕੇ ਨੀਤੀ ਪਾਲਿਸੀ ਜਿਹੜੀ ਹੈਗੀ ਆ, ਉਹ ਸਾਰੀਆਂ ਪਾਰਟੀਆਂ ਦੀ ਇੱਕ ਆ।
ਉਹਨਾਂ ਨੇ ਕਿਸੇ ਨੇ ਵੀ ਅੱਜ ਤੱਕ ਕਿਸੇ ਪਾਰਟੀ ਨੇ ਲੋਕਾਂ ਦੀ ਗੱਲ ਨਹੀਂ ਕੀਤੀ। ਹੁਣ ਵੀ ਆ ਜੋ ਲੋਕਾਂ ਨੂੰ ਕਿਤੇ ਲੱਗਦਾ ਸੀਗਾ ਕਿ ਪੋਲੀਟੀਕਲ ਪਾਰਟੀਆਂ ਤੇ ਸ਼ਾਇਦ ਉਹਨਾਂ ਦੀ ਗੱਲ ਕਰਨਗੀਆਂ, ਕਿਤੇ ਉਹਨਾਂ ਦਾ ਭਵਿੱਖ ਪੋਲੀਟੀਕਲ ਪਾਰਟੀਆਂ 'ਚ ਪਿਆ। ਅੱਜ ਜਦੋਂ ਲੁਧਿਆਣਾ ਦੇ ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ ਆ ਮੁਸੀਬਤ ਉਮੜੀ ਆ, ਹੁਣ ਦੇਖਾਂਗੇ ਵੀ ਕਿਹੜੀ ਪੋਲੀਟੀਕਲ ਪਾਰਟੀ ਉਹਨਾਂ ਦੀ ਆਵਾਜ਼ ਚੱਕਦੀ ਆ।
ਅਕਾਲੀ ਦਲ ਨੇ ਤੇ 29 ਤਰੀਕ ਨੂੰ ਧਰਨਾ ਰੱਖ ਦਿੱਤਾ।
ਧਰਨਾ ਤੇ ਭਗਵੰਤ ਮਾਨ ਸਾਹਿਬ ਵੀ ਬੈਠੇ ਦੇ ਕੇ BBMB ਦੇ ਉੱਤੇ। ਮਸਲਾ ਇਹ ਆ ਵੀ ਇਹ ਕੰਡੇ ਕਿਹਦੇ ਬੀਜੇ ਹੋਏ ਆ? ਇਹ ਤੇ ਉਹੀ ਆਪੇ ਉਹ ਗਾਣਾ ਇੱਕ, ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ। ਇਹ ਤੇ ਆਪੇ ਲਾਏ ਹੋਏ ਰੋਗ ਆ। ਅੱਜ ਭਗਵੰਤ ਮਾਨ ਸਾਹਿਬ ਗੱਲਾਂ ਕਰਦੇ ਆ ਕਿ BBMB Bhakra safety management ਜਿਹੜਾ ਉੱਥੇ ਬੋਰਡ ਆਪਣਾ ਕੀਤਾ ਉਹਨਾਂ ਨੇ, ਕਾਨੂੰਨ ਲਿਆਂਦਾ ਸੇਫਟੀ ਐਕਟ। ਜਿੱਦਣ ਸੇਫਟੀ ਐਕਟ ਪਾਰਲੀਮੈਂਟ ਦੇ ਵਿੱਚ 2022 ਚ ਪਾਸ ਹੁੰਦਾ, ਭਗਵੰਤ ਮਾਨ ਸਾਹਿਬ ਇਹਦੇ ਹੱਕ 'ਚ ਵੋਟ ਪਾਉਂਦੇ ਆ। ਅੱਜ ਉਹ ਕਹਿੰਦੇ ਮੈਂ ਉਹ ਡੈਮ ਸੇਫਟੀ ਐਕਟ ਦੇ ਖਿਲਾਫ ਆ। ਜਿਹੜੇ ਅੱਜ ਸੁਖਬੀਰ ਬਾਦਲ ਜੀ ਇਹ ਗੱਲਾਂ ਕਰਦੇ ਆ, ਜਿਹੜਾ 2003 ਚ PPA ਕੀਤੇ, ਪਾਵਰ ਪਰਚੇਜ਼ ਐਗਰੀਮੈਂਟ, ਉਹ ਸੁਖਬੀਰ ਬਾਦਲ ਹੋਣਾਂ ਕੀਤੇ ਆ। ਅੱਜ ਜੋ ਗਲਾਡਾ ਮਲਾਡਾ ਜੋ ਸਾਰਾ ਇਹਨਾਂ ਨੇ ਬਣਾਇਆ, ਉਹ ਕਿਹਨਾਂ ਦਾ ਬਣਾਇਆ ਹੋਇਆ? ਉਹ ਪਿਛਲੀਆਂ ਸਰਕਾਰਾਂ ਦਾ ਬਣਾਇਆ, ਇਹ ਤੇ ਉਹਨੂੰ ਵਰਤ ਰਹੇ ਆ।
ਕਹਿੰਦੇ ਆ ਕਿ ਹੁਣ ਛੇਤੀ ਅਸੀਂ ਪਾਣੀ ਹਰਿਆਣੇ ਨੂੰ ਵੀ ਦੇ ਦੇਣਾ।
ਪਾਣੀ ਤੇ ਹਰਿਆਣੇ ਨੂੰ ਦੇ ਵੀ ਦਿੱਤਾ ਤੇ ਪਾਣੀ ਹਰਿਆਣੇ ਨੂੰ ਜਾਂਦਾ ਵੀ ਰਿਹਾ। ਇਹ ਸਿਰਫ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਸੀ ਜੋ ਇਹ ਚੀਜ਼ਾਂ ਇਹਨਾਂ ਨੇ ਕੀਤੀਆਂ। ਹੁਣ ਉਹ ਲੋਕਾਂ ਦੇ ਇੰਨਾ ਜ਼ਿਆਦਾ ਲੋਕਾਂ ਨੂੰ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਸਮਝਣਾ।
ਡਾਕਟਰ ਸਾਹਿਬ, ਕਿਸਾਨ ਕਰਨਗੇ ਕੀ? ਮੇਰੇ ਖਿਆਲ ਲੱਖਾਂ ਏਕੜ ਜਿਹੜਾ ਆ ਉਹ ਰਿਕਵਾਇਰ ਹੋ ਗਿਆ, ਜ਼ਮੀਨਾਂ ਦੇ ਰੇਟ ਜਿਹੜੇ ਨੇ ਉਹ ਘਟ ਜਾਣਗੇ। ਇੱਕ ਹੋਰ ਬੜੀ ਵੱਡੀ ਦਿੱਕਤ ਆ, ਉਹ ਕਹਿੰਦੇ ਵੀ ਤੁਸੀਂ ਇਹਨੂੰ ਵਾਹ ਸਕਦੇ ਜੀ, ਇਹਨੂੰ ਵੇਚ ਨਹੀਂ ਸਕਦੇ ਜਿੱਦਾਂ ਨੋਟੀਫਿਕੇਸ਼ਨ ਜਾਰੀ।
ਨੋਟੀਫਿਕੇਸ਼ਨ ਤੇ ਜਾਰੀ ਹੋ ਚੁੱਕਾ ਜੀ। ਨੋਟੀਫਿਕੇਸ਼ਨ ਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਕਿ ਸਰਕਾਰ ਅਕਵਾਇਰ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਸਰਕਾਰ ਕੋਲ ਪੈਸੇ ਨਹੀਂ ਹੈ ਅਕਵਾਇਰ ਕਰਨ ਵਾਸਤੇ।
ਅੱਛਾ ਜੀ।
ਸਰਕਾਰ ਕੋਲੋਂ ਤੇ ਪੈਸੇ ਹੁਣ ਤਨਖਾਹਾਂ ਦੇਣ ਲਈ ਨਹੀਂ ਹੋਣੇ, ਕਿਉਂਕਿ ਜਿਹੜਾ ਕਰਜ਼ਾ ਚੁੱਕ ਚੁੱਕ ਕੇ ਹਰ ਸਾਲ ਜਿਹੜਾ ਇਹ ਕੋਈ 50,000 ਕਰੋੜ, 60,000 ਕਰੋੜ ਦਾ ਕਰਜ਼ਾ ਚੁੱਕ ਦਿੰਦੇ ਸੀਗੇ, ਉਹ ਸੈਂਟਰ ਸਰਕਾਰ ਨੇ ਕਰਜ਼ੇ ਦੇ ਉੱਤੇ ਵੀ ਇਹਨਾਂ ਦੀ ਕਟੌਤੀ ਕਰਤੀ ਆ। ਤਨਖਾਹਾਂ ਐਤਕੀਂ ਮੁਲਾਜ਼ਮ ਹੀ ਵੇਖਿਓ ਤੁਸੀਂ ਤੇ ਮੇਰੇ ਖਿਆਲ ਨਾਲ ਪੁਲਿਸ ਕਿਉਂਕਿ ਇਹਨਾਂ ਦੇ ਬਹੁਤ ਪੱਖ 'ਚ ਭੁਗਤ ਰਹੀ ਆ, ਪੁਲਿਸ ਨੂੰ ਵਰਤਣਾ, ਪੁਲਿਸ ਦੀਆਂ ਤਨਖਾਹਾਂ ਮਿਲਣਗੀਆਂ। ਜੇ ਮਾਸਟਰਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਐਤਕੀਂ, ਡਾਕਟਰਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ।
ਤਨਖਾਹਾਂ ਨਹੀਂ ਮਿਲਣਗੀਆਂ, ਤਰੱਕੀਆਂ ਵੀ ਦੇ ਰਹੇ ਨੇ।
ਤਰੱਕੀਆਂ ਸਾਰਾ ਕੁਝ ਹੋਣਾ, ਉਹ ਤੇ ਜਿਹੜਾ ਹੁਣ ਲਾਡਲਾ ਪੁੱਤ ਬਣ ਕੇ ਪੇਸ਼ ਹੋਊਗਾ, ਉਹਨੂੰ ਤਾਂ ਸਭ ਕੁਝ ਮਿਲੂਗਾ। ਲਾਡਲੇ ਪੁੱਤ ਨੂੰ ਮਿਲਦਾ ਸਭ ਕੁਝ।
SP ਬਣਾ ਦਿੱਤੇ ਆ।
ਇਹ ਇਦਾਂ ਹੀ ਹੁੰਦਾ ਜੀ, SSP ਤੋਂ DIG ਵੀ ਬਣਾਤੇ ਆ ਨੰਗ ਸਿੰਘ ਵਰਗੇ, ਜਿਨ੍ਹਾਂ ਨੇ ਬੀਬੇ ਪੁੱਤ ਦਾ, ਹਾਂ, ਬੀਬੇ ਪੁੱਤ ਬਣ ਕੇ ਜਿਨ੍ਹਾਂ ਨੇ ਸ਼ੰਭੂ ਵਾਲਾ ਮੋਰਚਾ ਜਿਹੜਾ ਚੁੱਕਣ ਦੇ ਵਿੱਚ ਬੜਾ ਯੋਗਦਾਨ ਪਾਇਆ ਸੀਗਾ, ਉਹਨਾਂ ਨੂੰ ਰਿਵਾਰਡ ਕੀਤਾ ਸਰਕਾਰ ਨੇ।
ਸ਼ੰਭੂ ਕੀ ਲੱਗਦਾ ਕਿ ਇਹਦਾ ਕੋਈ ਹੱਲ ਹੋ ਸਕਦਾ ਕਿ?
ਹੱਲ ਵੇਖੋ ਜੀ, ਹੱਲ ਤੇ ਲੋਕਾਂ 'ਚ ਪਿਆ।
ਹੁਣ ਇਸ ਚੀਜ਼ ਦੀ ਜਿਹੜੇ ਤਰੀਕੇ ਨਾਲ ਆਵਾਜ਼ ਚੱਕੀ ਜਾ ਰਹੀ ਆ, ਇਹ 24,311 ਏਕੜ ਦਾ ਹੀ ਸਵਾਲ ਨਹੀਂ ਗਾ।
ਨਹੀਂ, ਵੱਖ-ਵੱਖ ਸ਼ਹਿਰਾਂ ਦਾ ਸਵਾਲ ਬਣ ਗਿਆ।
ਇਹ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਇਹ ਸ਼ੁਰੂ ਹੋਣ ਜਾ ਰਿਹਾ ਕੰਮ। ਤੇ ਜਿੰਨੀ ਜਲਦੀ ਲੋਕ ਇਸ ਚੀਜ਼ ਨੂੰ ਸਮਝ ਜਾਣਗੇ, ਸੰਭਲ ਲੈਣਗੇ, ਓਨੀ ਜਲਦੀ ਜਿਹੜਾ ਵਾ ਲੋਕਾਂ ਦਾ, ਜੋ ਸਰਕਾਰ ਦਾ ਮੂੰਹ ਭੰਨਣਾ ਪਊਗਾ ਇਸ ਮਸਲੇ ਦੇ ਉੱਤੇ। ਲੋਕਾਂ ਨੂੰ ਅੱਜ ਦੀ ਘੜੀ ਦੇ ਵਿੱਚ ਇੱਕ ਤਾਂ ਹੈਗਾ ਕਿ ਜਥੇਬੰਦਕ ਆਪਣੀ ਤਾਕਤ ਵਰਤ ਕੇ ਇਸ ਚੀਜ਼ ਦਾ ਵਿਰੋਧ ਕੀਤਾ ਜਾਵੇ। ਦੂਜਾ ਇਹ ਆ ਕਿ ਵੇਖੋ, ਇੱਕ ਕੋਈ ਪੱਤਰਕਾਰ ਸੀਗੇ ਕੋਈ, ਉਹ ਗੱਲ ਕਰ ਰਹੇ ਸੀ ਕਿ ਪੰਚਾਇਤਾਂ ਨੂੰ ਇਹਦੇ ਤੇ ਫੈਸਲਾ ਲੈਣਾ ਚਾਹੀਦਾ। ਪੰਚਾਇਤਾਂ ਫੈਸਲੇ ਕਿੱਥੇ ਲੈ ਲੈਣਗੀਆਂ? ਪੰਚਾਇਤ ਦੇ ਪੰਜ ਬੰਦੇ ਆ, MLA ਜਿੱਥੇ ਮਰਜ਼ੀ ਸੱਦ ਕੇ ਦਬਕਾ ਮਾਰ ਕੇ ਉਹਨੂੰ ਜੋ ਮਰਜ਼ੀ ਕਰਵਾ ਲਵੇ, ਜਿਨ੍ਹਾਂ ਨੇ ਹਿੱਸੇ ਪੱਤੀਆਂ ਲੈਣੇ। ਇੱਥੇ ਗ੍ਰਾਮ ਸਭਾਵਾਂ ਨੂੰ ਮਤੇ ਪਾਉਣੇ ਚਾਹੀਦੇ ਆ। ਗ੍ਰਾਮ ਸਭਾ ਇਹੋ ਜਿਹੀ ਤਾਕਤ ਆ ਭਈ ਜਿਹਨੂੰ ਸੁਪਰੀਮ ਕੋਰਟ ਕੀ, ਜਿਹਨੂੰ ਰਾਸ਼ਟਰਪਤੀ ਕੀ, ਜਿਹਨੂੰ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਕੋਈ ਵੀ ਚੈਲੰਜ ਨਹੀਂ ਕਰ ਸਕਦਾ। ਗ੍ਰਾਮ ਸਭਾਵਾਂ 'ਚ ਮਤੇ ਪਾਏ ਜਾਣ ਤੇ ਪਿੰਡਾਂ ਦੇ ਪਿੰਡ ਉੱਠ ਕੇ ਇਕੱਠੇ ਹੋ ਕੇ ਕਹਿਣ ਵੀ ਭਾਈ ਅਸੀਂ ਜ਼ਮੀਨਾਂ ਨਹੀਂ ਦੇਣੀਆਂ। ਦੂਸਰੀ ਗੱਲ, ਹਰਪਾਲ ਚੀਮਾ ਜੀ ਕਹਿ ਰਹੇ, ਕਹਿੰਦੇ ਜੀ ਕਿਸੇ ਵੀ ਤਰੀਕੇ ਦੀ, ਉਹਨਾਂ ਪਾਲਿਸੀ ਦੀਆਂ ਸਿਫਤਾਂ ਬੜੀਆਂ ਕੀਤੀਆਂ, ਕਹਿੰਦੇ ਜੀ ਇਹ ਕਿਸੇ ਵੀ ਤਰੀਕੇ ਦੀ ਜ਼ਬਰਦਸਤੀ ਨਹੀਂ ਕੀਤੀ ਜਾਣੀ ਇਹਦੇ ਵਿੱਚ। ਇਹਦਾ ਮਤਲਬ ਇਹ ਕੋਈ ਇੱਕ ਬੰਦਾ ਕਹਿ ਦੇਵੇ ਕਿ ਮੈਂ ਜ਼ਮੀਨ ਨਹੀਂ ਦੇਣੀ ਤੇ ਕੀ ਉਹਦੀ ਫਿਰ ਜ਼ਮੀਨ ਨਹੀਂ ਲਈ ਜਾਊਗੀ? ਮਤਲਬ ਇੱਥੇ ਹਾਥੀ ਦੇ ਦੰਦਾਂ ਵਾਲੀ ਗੱਲ ਕੀਤੀ ਜਾ ਰਹੀ ਹੈ, ਦਿਖਾਉਣ ਦੇ ਹੋ ਰਿਹਾ, ਖਾਣ ਦੇ ਹੋ ਰਿਹਾ। ਇਹਨੂੰ ਜਿਸ ਤਰ੍ਹਾਂ ਮੋਦੀ ਸਾਹਿਬ ਕਰਦੇ ਨਾ ਵੀ ਸਕੀਮ ਬਹੁਤ ਮਾੜੀ ਹੁੰਦੀ ਆ, ਅੱਤ ਦਰਜੇ ਦੀ ਘਟੀਆ ਸਕੀਮ ਹੁੰਦੀ ਹੈ ਜਨਤਾ ਵਾਸਤੇ, ਉਹਨੂੰ ਐਸ ਰੂਪ ਤੇ ਸ਼ਿੰਗਾਰ ਕੇ, ਪਾਲਿਸ਼ ਕਰਕੇ ਪੇਸ਼ ਕਰਦੇ ਆ ਭਈ ਲੋਕਾਂ ਨੂੰ ਵੇਖਣ ਨੂੰ ਲੱਗਦਾ, ਸੁਣਨ ਨੂੰ ਲੱਗਦਾ ਕਿਸਾਨ ਸਮਰਿੱਧੀ ਯੋਜਨਾ, ਕਿਸਾਨ ਸਸ਼ਕਤੀਕਰਨ। ਇਹ ਕਹਿੰਦੇ ਕਿਸਾਨ ਸਸ਼ਕਤੀਕਰਨ ਕਰ ਰਹੇ ਅਸੀਂ। ਕਿੱਧਰ ਦਾ ਸਸ਼ਕਤੀਕਰਨ? ਅੱਜ ਕਿਸੇ ਦੀ ਜ਼ਮੀਨ ਵਿੱਚ ਆ ਗਈ, ਉਹ 2.5 ਸਾਲ, 3 ਸਾਲ, 5 ਸਾਲ, 10 ਸਾਲ ਤੁਹਾਡੇ ਮੂੰਹ ਵੱਲ ਵੇਖਦਾ
ਲੋਕਾਂ ਦੇ ਤੇ ਮੇਰੇ ਖਿਆਲ ਨਾਲ ਜਿਹੜੇ ਬ੍ਰਿਜ ਬਣ ਗਏ ਨੇ ਭਾਰਤ ਮਾਲਾ ਦਾ, ਤੇ ਅੱਧੀ ਜ਼ਮੀਨ ਉੱਧਰ ਚਲੀ ਗਈ, ਅੱਧੀ ਇਹ ਲੋਕਾਂ ਕੋਲ ਤੇ ਉਹ ਨਹੀਂ ਅਜੇ ਪੂਰੀ ਹੋਣ ਡਈ।
ਦੇਖੋ ਜੀ, ਇਹ ਤੇ ਇਦਾਂ ਹੀ ਆ, ਇਹ ਅਸੀਂ ਤਾਂ ਲਗਾਤਾਰ ਲੜ ਰਹੇ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇਸੇ ਗੱਲ ਦੇ ਉੱਤੇ 7 ਨੂੰ ਰਾਤ 12-1 ਵਜੇ ਦੇ ਕਰੀਬ ਰੇਲਾਂ ਚੜ੍ਹੇ ਸੀਗੇ ਰੇਲਾਂ ਦੇ ਉੱਤੇ। ਬੇਸ਼ੱਕ ਅਸੀਂ ਦੇਸ਼ ਦੇ ਮੌਕੇ ਦੇ ਹਾਲਾਤਾਂ ਨੂੰ ਵੇਖਦਿਆਂ ਆ ਰੇਲ ਜਾਮ ਨਹੀਂ ਕੀਤੀ, ਪਰ ਅਸੀਂ ਰੇਲ ਦੇ ਉੱਤੇ ਗਏ ਸੀ ਕਿ ਭਾਈ ਇਹ ਜੋ ਕੁਛ ਤੁਸੀਂ ਕਰ ਰਹੇ ਜੇ, ਜੋ ਦੇਸ਼ ਨੂੰ ਪੁਲਿਸ ਰਾਜ ਬਣਾ ਰਹੇ, ਪੁਲਿਸ ਨੂੰ ਵਰਤ ਕੇ ਤੁਸੀਂ ਲੋਕਾਂ ਨੂੰ ਕੁੱਟ ਰਹੇ, ਲੁੱਟ ਰਹੇ ਜੇ, ਉਹ ਚੀਜ਼ ਠੀਕ ਨਹੀਂ ਹੈਗੀ, ਉਹਦੇ ਖਿਲਾਫ ਅਸੀਂ ਚੱਲੇ ਹਾਂ। ਔਰ ਅੱਜ ਵੀ ਇੱਥੇ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਪੰਜ ਸੱਤ ਜਗ੍ਹਾ ਆ, ਤਰਨ ਤਾਰਨ ਦੇ ਵਿੱਚ ਪੰਜ ਸੱਤ ਜਗ੍ਹਾ ਆ, ਭਾਰਤਮਾਲਾ ਪ੍ਰੋਜੈਕਟ ਹੈ ਜਿਹੜੇ ਉਹਨਾਂ ਦਾ, ਮਤਲਬ ਕਿ ਉਹਨਾਂ ਦਾ ਤੇ ਇਸ ਕਰਕੇ ਵਿਰੋਧ ਕੀਤਾ ਜਾ ਰਿਹਾ ਮੇਨ ਤੌਰ ਤੇ ਜ਼ਿਆਦਾਤਰ ਕਿਸਾਨੀ ਵੱਲੋਂ, ਤੇ ਇਹ ਆ ਕਿ ਉਹਨਾਂ ਨੂੰ ਉਹਨਾਂ ਦੇ ਜ਼ਮੀਨਾਂ ਦੇ ਮੁੱਲ ਵਾਜਬ ਨਹੀਂ ਮਿਲ ਰਹੇ। ਜਦ ਕਿ ਵੈਸੇ ਬੇਸਿਕਲੀ ਜਥੇਬੰਦੀਆਂ ਦਾ ਇਹ ਮੰਨਣਾ ਆ ਕਿ ਇਹਨਾਂ ਪ੍ਰੋਜੈਕਟਾਂ ਦੀ ਸਾਨੂੰ ਜ਼ਰੂਰਤ ਨਹੀਂ ਹੈਗੀ।
ਕਿਉਂਕਿ ਪੰਜਾਬ ਦੇ ਸਾਰੇ ਸ਼ਹਿਰ ਪਹਿਲਾਂ ਆਪਸ ਵਿੱਚ ਜੁੜੇ ਹੋਏ ਆ। ਇਹ ਪ੍ਰੋਜੈਕਟ ਵੀ ਜਿਹੜੇ ਆ ਰਹੇ ਆ, ਅਸਲ ਦੇ ਵਿੱਚ ਉਹ ਕਾਰਪੋਰੇਟ ਘਰਾਣਿਆਂ ਵਾਸਤੇ ਆ। ਉਹਨਾਂ ਦੀ ਜਿਹੜੀ ਮਿਡਲ ਈਸਟ ਨੂੰ, ਯੂਰਪ ਨੂੰ ਟਰਾਲੇ ਚੱਲਣੇ ਆ, ਇਹ ਉਹਨਾਂ ਵਾਸਤੇ ਆ। ਇਹਨਾਂ ਦੇ ਉੱਤੇ ਗਰੀਬ ਦਾ ਟਰੈਕਟਰ ਵੀ ਨਹੀਂ ਚੜ੍ਹਨਾ, ਸਾਈਕਲ ਵੀ ਨਹੀਂ ਚੜ੍ਹਨਾ, ਨਾ ਇਹ ਤੇ ਗਰੀਬ ਦਾ ਰੇਹੜਾ ਚੜ੍ਹਨਾ।
ਚੜ੍ਹਦਾ ਹੀ ਨਹੀਂ।
ਚੜ੍ਹਦਾ ਹੀ ਨਹੀਂ। ਇਹ ਕੋਈ ਲਗਭਗ 15 ਫੁੱਟ ਉੱਚੇ ਚੱਲਦੇ ਆ ਸੜਕ ਦੇ ਨਾਲੋਂ। ਇਹੀ ਕੰਮ ਉੱਥੇ ਕੀਤਾ ਜਾ ਰਿਹਾ ਲੁਧਿਆਣੇ। ਇਹੀ ਕੰਮ ਇੱਧਰ ਵੀ 7-7 ਹਜ਼ਾਰ ਏਕੜ ਦੇ ਡੰਪ ਬਣਾਏ ਜਾ ਰਹੇ ਆਉਣ ਵਾਲੇ ਟਾਈਮ 'ਚ ਸੱਤ।
ਅੱਛਾ ਜੀ।
ਆਉਣ ਵਾਲੇ ਟਾਈਮ 'ਚ ਸੱਤ ਡੰਪ ਬਣਾਏ ਜਾਣਗੇ। ਇੱਥੇ ਆ ਕੇ ਜੋ ਜਿੰਨੀ ਬਾਹਰ ਦੀ ਖਰੀਦ ਆ ਫਸਲ ਦੀ, ਦੂਜੀਆਂ ਤੀਜੀਆਂ ਚੀਜ਼ਾਂ ਦੀ, ਇੱਥੇ ਆਣ ਕੇ ਸਟੋਰ ਕੀਤੀ ਜਾਊਗੀ। ਸਟੋਰ ਕਰਨ ਤੋਂ ਬਾਅਦ ਇੱਥੋਂ ਉਹਨੂੰ ਦੂਜੇ ਦੇਸ਼ਾਂ ਨੂੰ ਜਿਹੜਾ ਵਾ ਉਹ ਵੇਚਣ ਵਾਸਤੇ ਟਰਾਲਿਆਂ ਤੇ ਲੱਦ ਕੇ ਭੇਜਿਆ ਜਾਊਗਾ। ਸੋ ਇੱਕ ਤਰੀਕੇ ਨਾਲ ਇਹ ਜਿਹੜੀ ਆਪਣਾ ਹੁੰਦਾ ਆ ਵਨ ਵਰਲਡ ਆਰਡਰ ਆ ਜਾਂ WTO ਦੀਆਂ ਜਿਹੜੀਆਂ ਨੀਤੀਆਂ ਵਾ, ਉਹਨਾਂ ਦੇ ਤਹਿਤ ਕਿਸਾਨੀ ਨੂੰ ਜਿਹੜਾ ਇਹਦੇ ਵਿੱਚੋਂ ਬਾਹਰ ਕਰਨ ਦੀ ਜਿਹੜੀ ਆ ਉਹ ਤਿਆਰੀ ਕੀਤੀ ਜਾ ਰਹੀ।
ਡਾਕਟਰ ਕਵਲਪ੍ਰੀਤ ਸਿੰਘ ਬੜੇ ਵਿਸਤਾਰ 'ਚ ਦੱਸਿਆ ਵੀ ਜੋ ਵੀ ਲੁਧਿਆਣੇ ਦੇ ਵਿੱਚ ਜ਼ਮੀਨ ਐਕਵਾਇਰ ਹੋਣ ਡਈ ਆ, ਉਹਦਾ ਕੀ ਨੁਕਸਾਨ ਹੋ ਸਕਦਾ। ਮੈਂ ਉਹਨਾਂ ਲੋਕਾਂ ਨੂੰ ਵੀ ਇਹ ਗਿਫਟ ਆ ਜਿਨ੍ਹਾਂ ਨੇ 92 MLA ਜਿਤਾ ਕੇ ਜਿਹੜਾ ਆ ਵਿਧਾਨ ਸਭਾ 'ਚ ਭੇਜਿਆ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ।